P B Today channel ਤੇ ਤੁਹਾਡਾ ਸਵਾਗਤ ਹੈ। ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਦਾ ਮਾਮਲਾ ਗਰਮਾਉਂਦਾ ਜਾ ਰਿਹਾ ਹੈ, ਜਿਸ ਨਾਲ ਜਿੱਥੇ ਪੂਰੀ ਦੁਨੀਆ ਵਿੱਚ ਇਸ ਘਟਨਾ ਦੀ ਵਿਰੋਧਤਾ ਹੋ ਰਹੀ ਹੈ, ਉੱਥੇ ਹੀ ਨਵਾਂ ਸ਼ਹਿਰ ਦੇ ਬਸਪਾ ਵਿਧਾਇਕ ਡਾਕਟਰ ਨਛੱਤਰ ਪਾਲ, ਅੰਗਦ ਸਿੰਘ ਸੈਣੀ ਸਾਬਕਾ ਵਿਧਾਇਕ ਨਵਾਂ ਸ਼ਹਿਰ, ਆਮ ਆਦਮੀ ਪਾਰਟੀ ਹਲਕਾ ਨਵਾਂ ਸ਼ਹਿਰ ਦੇ ਇੰਚਾਰਜ ਲਲਿਤ ਮੋਹਨ ਪਾਠਕ ਅਤੇ ਜ਼ਿਲ੍ਹਾ ਯੋਜਨਾ ਬੋਰਡ ਦੇ ਸਾਬਕਾ ਚੇਅਰਮੈਨ ਸਤਵੀਰ ਸਿੰਘ ਪੱਲੀ ਚਿੱਕੀ ਨੇ ਵੀ ਵਾਰ-ਵਾਰ ਹੋ ਰਹੀ ਬਾਬਾ ਸਾਹਿਬ ਦੇ ਬੁੱਤਾਂ ਦੀ ਬੇਅਦਬੀ ਤੇ ਚਿੰਤਾ ਪ੍ਰਗਟ ਕਰਦਿਆਂ ਦੋਸ਼ੀਆਂ ਨੂੰ ਫੜ ਕੇ ਮਿਸਾਲੀ ਸਜ਼ਾ ਦੇਣ ਦੀ ਮੰਗ ਕੀਤੀ ਹੈ। ਆਓ ਪੱਤਰਕਾਰ ਛਿੰਜੀ ਲੜੋਆ ਰਾਹੀਂ ਇਨ੍ਹਾਂ ਆਗੂਆਂ ਨਾਲ ਕਰੀਏ ਗੱਲਬਾਤ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਸਰ, ਇੱਕ ਅ, ਲਗਾਤਾਰ ਜਿਹੜੀ ਆ ਫਿਲੌਰ ਵਿਖੇ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਨਾਲ ਛੇੜਛਾੜ ਕੀਤੀ ਜਾ ਰਹੀ ਹੈ, ਬੇਅਦਬੀ ਹੋ ਰਹੀ ਹੈ ਲਗਾਤਾਰ। ਬੜਾ ਅ, ਦਲਿਤ ਸਮਾਜ ਨਹੀਂ ਬਲਕਿ ਸਾਰੇ ਸਮਾਜਾਂ ਦੇ ਵਿੱਚ ਇਸ ਗੱਲ ਦਾ ਗੁੱਸਾ ਜਿਹੜਾ ਸੱਤਵੇਂ ਅਸਮਾਨ ਤੇ ਦੇਖਿਆ ਜਾ ਰਿਹਾ, ਤੇ ਕੀ ਕਹਿਣਾ ਚਾਹੋਗੇ?
ਕਿਉਂਕਿ ਬੜੀ ਮੰਦਭਾਗੀ ਘਟਨਾ ਆ, ਕਿਉਂਕਿ ਜਿਹੜਾ ਸੋ ਕਾਲਡ ਪ੍ਰਬੰਧ ਹਤਵੰਤ ਪੰਨੂ ਆ, ਉਹ ਦੇਸ਼ ਦੇ ਅੰਦਰ ਬਾਹਰਲੀਆਂ ਏਜੰਸੀਆਂ ਦੀ ਸ਼ਹਿ 'ਤੇ ਜਿਹੜਾ ਮਾਹੌਲ ਖਰਾਬ ਕਰਨਾ ਚਾਹੁੰਦਾ। ਪਿਛਲੀ ਵਾਰ ਵੀ ਜਦੋਂ ਅਜਿਹੀ ਘਟਨਾ ਅੰਮ੍ਰਿਤਸਰ, ਫਿਲੌਰ, ਇੱਕ ਦੋ ਹੋਰ ਸਥਾਨਾਂ 'ਤੇ ਘਟੀ ਤਾਂ ਪੂਰੇ ਪੰਜਾਬ ਨੇ ਇਸ ਦਾ ਵਿਰੋਧ ਕੀਤਾ ਔਰ ਉਹਨੂੰ ਮੂੰਹ ਦੀ ਖਾਣੀ ਪਈ। ਮੈਂ ਪੰਜਾਬ ਦੀ ਅਸੈਂਬਲੀ 'ਚ ਗਿਆ ਸੀ ਕਿ ਭਈ ਦੇਸ਼ ਦੀਆਂ ਏਜੰਸੀਆਂ ਇਹ ਪੰਜਾਬ ਦੇ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੀਆਂ, ਇਸੇ ਕਰਕੇ ਇਹਨਾਂ ਤੋਂ ਸਾਨੂੰ ਸੁਚੇਤ ਰਹਿਣਾ ਚਾਹੀਦਾ, ਇਹਨਾਂ ਦੇ ਖਿਲਾਫ ਕਾਰਵਾਈ ਕਰਨੀ ਚਾਹੀਦੀ। ਜਿੱਥੇ ਰਹਿ ਰਿਹਾ ਇਹਦੇ ਬਿਲਕੁਲ ਨੇੜੇ ਤੇੜੇ ਵੀਹ ਤੋਂ ਪੰਜਾਹ ਕਿਲੋਮੀਟਰ ਦੇ ਅੰਦਰ ਬਾਬਾ ਸਾਹਿਬ ਮਾ ਡਾਕਟਰ ਅੰਬੇਡਕਰ ਜੀ ਦੀ ਪ੍ਰਤਿਮਾ ਲੱਗੀਆਂ ਹੁੰਦੀਆਂ। ਜੇ ਇਹਨੂੰ ਕੋਈ ਪ੍ਰੋਬਲਮ ਹੈ ਤਾਂ ਉੱਥੇ ਵੀ ਕਰਕੇ ਦੇਖੇ ਤਾਂ ਲੋਕ ਇਹਨੂੰ ਪਾੜ ਨਾ ਦੇਣ। ਇਸ ਕਰਕੇ ਅੱਜ ਪ- ਪੰਜਾਬ ਦੇ ਅੰਦਰ ਇੱਕ ਜੂਨ ਤੋਂ ਲੈ ਕੇ ਛੇ ਜੂਨ ਤੱਕ ਜਿਹੜੀ ਉਸ ਸਮੇਂ ਗੁਰੂ ਸਾਹਿਬਾਨ ਗੁਰੂ ਘਰਾਂ ਦੀ ਬੇਅਦਬੀ ਹੋਈ ਸੀ, ਉਹ ਘੱਲੂਘਾਰਾ ਦਿਵਸ ਚੱਲ ਰਿਹਾ। ਇਸ ਕਰਕੇ ਅਜਿਹੀਆਂ ਸ਼ਰਾਰਤੀ ਅਨਸਰ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ, ਸਾਨੂੰ ਸੁਚੇਤ ਰਹਿਣਾ ਚਾਹੀਦਾ। ਔਰ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਵੀ ਅਪੀਲ ਕਰਾਂਗਾ ਵੀ ਆਪਾਂ ਜਿੱਦਾਂ ਗੁਰੂ ਸਾਹਿਬ ਦੀ ਬਾਣੀ ਸਾਂਝੀਵਾਲਤਾ ਦਾ ਉਪਦੇਸ਼ ਦਿੰਦੀ ਆ, ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਸਿੱਖ ਸੰਸਥਾਵਾਂ ਨੂੰ ਵੀ, ਪੰਜਾਬ ਦੇ ਭਾਈਚਾਰੇ ਨੂੰ ਵੀ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਤਾਂ ਜੋ ਅਜਿਹੇ ਲੋਕ ਆ ਉਹਨਾਂ ਨੂੰ ਮੂੰਹ ਦੀ ਖਾਣੀ ਪਵੇ। ਧੰਨਵਾਦ। ਜੈ ਭੀਮ, ਜੈ ਭਾਰਤ।
ਸਰ, ਇੱਕ ਅ, ਜਿਹੜਾ ਫਿਲੌਰ ਵਿਖੇ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਨਾਲ ਦੁਬਾਰਾ ਵਾਰ-ਵਾਰ ਜਿਹੜਾ ਛੇੜਖਾਨੀ ਹੋ ਰਹੀ ਹੈ, ਉੱਥੇ ਬੇਅਦਬੀ ਹੋ ਰਹੀ ਹੈ, ਉਹਦੇ ਬਾਰੇ ਕੁਝ ਜਾਣਨਾ ਚਾਹੁੰਦੇ ਹਾਂ।
ਦੇਖੋ, ਬੜੀ ਦੁੱਖ ਵਾਲੀ ਗੱਲ ਆ। ਕੱਲ੍ਹ ਇੱਕ ਵਾਰੀ ਫਿਰ ਜਿਹੜੀ ਇਹ ਮੰਦਭਾਗੀ ਘਟਨਾ ਬਾਰੇ ਪਤਾ ਚੱਲਿਆ ਕਿ ਬਾਬਾ ਸਾਹਿਬ ਦੇ ਬੁੱਤ ਨੂੰ ਜਿਹੜਾ ਕੁਝ ਸ਼ਰਾਰਤੀ ਅਨਸਰਾਂ ਨੇ ਜਿਹੜਾ ਸ਼ਰਾਰਤ ਕੀਤੀ। ਮੈਂ ਸਮਝਦਾ ਇੱਕ ਬੜੀ ਘਟੀਆ ਸੋਚ ਆ, ਬੜੀ ਨੀਚ ਹਰਕਤ ਹੋਈ ਆ ਔਰ ਇਹ ਮੈਂ ਸਮਝਦਾ ਕਿ ਸਾਡੇ ਪੰਜਾਬ ਦਾ, ਸਾਡੇ ਇਲਾਕੇ ਦਾ ਇੱਥੇ ਜਿਹੜੀ ਅਮਨ ਸ਼ਾਂਤੀ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਆ ਔਰ ਇਹ ਸਿਰਫ ਬੁੱਤਾਂ ਤੇ ਨਹੀਂ, ਬਲਕਿ ਜਿਹੜਾ ਬਾਬਾ ਸਾਹਿਬ ਦੇ ਲਿਖੇ ਹੋਏ ਸੰਵਿਧਾਨ ਨਾਲ ਵੀ ਜਿਹੜੀ ਅੱਜ ਦੇ ਸਮੇਂ ਜਿਹੜੀ ਛੇੜਖਾਨੀ ਕਰਨ ਦੀ ਕੋਸ਼ਿਸ਼ ਜਿਹੜੀ ਪਿਛਲੇ ਸਮੇਂ 'ਚ ਕਰਨ ਦੀ ਕੋਸ਼ਿਸ਼ ਕੀਤੀ ਗਈ, ਸਾਨੂੰ ਦੇਖਣ ਨੂੰ ਮਿਲਿਆ। ਮੈਂ ਸਮਝਦਾ ਕਿ ਜੋ ਬਾਬਾ ਸਾਹਿਬ ਜੀ ਦੀ ਜਿਹੜੀ ਸੋਚ ਸੀ, ਜਿਹੜੇ ਦੱਬੇ ਕੁਚਲੇ ਲੋਕਾਂ ਵਾਸਤੇ, ਪਿਛੜੇ ਹੋਏ ਵਰਗਾਂ ਵਾਸਤੇ ਜੋ ਉਹਨਾਂ ਨੇ ਜੋ ਕੰਮ ਕੀਤਾ ਔਰ ਜੋ ਸਭ ਤੋਂ ਬੜੀ ਗੱਲ ਇਸ ਮੁਲਕ ਵਾਸਤੇ ਜੋ ਉਹਨਾਂ ਨੇ ਕੰਮ ਕੀਤਾ, ਜਿਹੜੀ ਫਾਦਰ ਆਫ ਕਨਸਟੀਟਿਊਸ਼ਨ ਦਾ ਉਹਨਾਂ ਨੂੰ ਜਿਹੜਾ ਦਰਜਾ ਦਿੱਤਾ ਗਿਆ ਸੀ। ਅੱਜ ਜੇ ਆਪਾਂ ਇੱਕ ਆਜ਼ਾਦ ਮੁਲਕ ਵਿੱਚ ਆਪਾਂ ਘੁੰਮ ਰਹੇ ਆ ਤਾਂ ਉਹਦੇ ਵਿੱਚ ਬਾਬਾ ਸਾਹਿਬ ਦਾ ਇੱਕ ਬਹੁਤ ਬੜੀ ਜਿਹੜਾ ਉਹਨਾਂ ਦਾ ਯੋਗਦਾਨ ਰਿਹਾ। ਸੋ ਇਹ ਜਿਹੜੀ ਹਰਕਤ ਹੋਈ ਆ, ਮੈਂ ਇਹਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ ਔਰ ਮੈਂ ਪ੍ਰਸ਼ਾਸਨ ਨੂੰ ਵੀ ਇਹ ਬੇਨਤੀ ਕਰਦਾ ਕਿ ਇਸ ਤੇ ਕੜੀ ਤੋਂ ਕੜੀ ਜਿਹੜੀ ਕਾਰਵਾਈ ਹੋਣੀ ਹੈ, ਸਖਤ ਕਾਰਵਾਈ ਹੋਣੀ ਚਾਹੀਦੀ ਆ। ਬਲਕਿ ਕੱਲ੍ਹ ਸਾਡੇ ਮਾਨਯੋਗ ਸਾਬਕਾ ਮੁੱਖ ਮੰਤਰੀ ਚੰਨੀ ਸਾਹਿਬ ਵੀ ਉੱਥੇ ਸੀਗੇ, ਮੈਂ ਆਪਣੇ ਲੁਧਿਆਣੇ, ਕਿਉਂਕਿ ਇਲੈਕਸ਼ਨਾਂ 'ਚ ਡਿਊਟੀ ਲੱਗੀ ਹੋਈ ਆ, ਤੇ ਉੱਥੇ ਵੀ ਬੈਠ ਕੇ ਜਿਹੜੀ ਚਰਚਾ ਹੋ ਰਹੀ ਸੀ ਕਿ ਇਹ ਪਹਿਲਾਂ ਵੀ ਦੋ ਤਿੰਨ ਵਾਰੀ ਹਰਕਤ ਪਹਿਲਾਂ ਹੋ ਚੁੱਕੀ ਆ। ਸੋ ਇਹਨੂੰ ਮਤਲਬ ਸੈਂਟਰਲ ਲੈਵਲ ਤੱਕ ਵੀ ਇਸ ਮੁੱਦੇ ਨੂੰ ਚੱਕਣਾ ਚਾਹੀਦਾ। ਜੇ ਪੰਜਾਬ ਪੁਲਿਸ ਇਹਦੀ ਛਾਨਬੀਨ ਕਰਨ ਵਾਸਤੇ ਜੇ ਕਾਮਯਾਬ ਹੈ ਤਾਂ ਇਹਦੇ ਵਾਸਤੇ ਸੈਂਟਰਲ ਏਜੰਸੀ ਨੂੰ ਲਿਖਣਾ ਚਾਹੀਦਾ, ਤਾਂ ਕਿ ਜਿਵੇਂ ਪੁਰਾਣੇ ਸਮੇਂ 'ਚ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦਾ ਜਿਹੜਾ ਮਸਲਾ ਪੰਜਾਬ ਵਿੱਚ ਇੱਕ ਬਹੁਤ ਬੜਾ ਮਸਲਾ ਬਣਿਆ ਸੀ, ਲੋਕਾਂ ਦੀ ਆਸਥਾ ਨਾਲ ਖਿਲਵਾੜ ਹੋਈ ਸੀ, ਉਸ ਟਾਈਮ ਤੇ ਵੀ ਲੋਕਾਂ ਦੇ ਮਨ ਬੜੇ ਦੁਖੀ ਹੋਏ ਸੀ। ਉਸੇ ਢੰਗ ਨਾਲ ਅੱਜ ਫਿਰ ਪੰਜਾਬ ਦੇ ਲੋਕਾਂ ਦੀ ਜਿਹੜੀ ਆਸਥਾ ਨਾਲ, ਲੋਕਾਂ ਦੇ ਜਿਹੜੀ ਸੋਚ ਨਾਲ ਖਿਲਵਾੜ ਹੋ ਰਹੀ ਆ, ਇਸ ਤੇ ਜਿਹੜੀ ਪੈਰ ਪੈਰਵਾਈ ਕਰਨੀ ਚਾਹੀਦੀ ਆ। ਜੇ ਪੰਜਾਬ ਗਵਰਨਮੈਂਟ ਫੇਲ ਹੁੰਦੀ ਤਾਂ ਸੈਂਟਰਲ ਗਵਰਨਮੈਂਟ ਨੂੰ ਜ਼ਰੂਰ ਇਹਦੇ ਵਾਸਤੇ ਸੋਚਣਾ ਚਾਹੀਦਾ।
ਇੱਕ ਅਹ, ਜਿਹੜਾ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਨਾਲ ਛੇੜਖਾਨੀ ਕੀਤੀ ਜਾ ਰਹੀ ਹੈ ਫਿਲੌਰ ਵਿਖੇ, ਇਹ ਲਗਾਤਾਰ ਦੂਜੀ ਵਾਰੀ ਇਹ ਘਟਨਾ ਹੋਈ ਹੈ ਜੀ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਬਹੁਤ ਮਾੜੀ ਘਟਨਾ ਆ। ਡਾਕਟਰ ਅੰਬੇਦਕਰ ਜੀ ਦੇ ਜਿਹੜਾ ਸੰਵਿਧਾਨ ਲਿਖਿਆ, ਉਹਦੀ ਅਸੀਂ ਪਾਲਣਾ ਕਰਦੇ ਹਾਂ, ਉਹਦਾ ਆਨੰਦ ਮਾਣਦੇ ਹਾਂ। ਹਰ ਵਰਗ ਆਨੰਦ ਮਾਣ ਰਿਹਾ ਔਰ ਜਿਹਨੇ ਵੀ ਇਹ ਕੀਤੀ ਆ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਆ ਔਰ ਉਹਦੀ ਉਹਨੂੰ ਸਲਾਖਾਂ ਦੇ ਪਿੱਛੇ ਸਿੱਟਣਾ ਚਾਹੀਦਾ। ਮੈਂ ਤਾਂ ਇਹੀ ਬੇਨਤੀ ਕਰੂੰਗਾ ਕਿ ਇਹੋ ਜਿਹੇ ਮਾੜੇ ਅਨਸਰਾਂ ਤੋਂ ਦੂਰ ਰਹਿਣਾ ਚਾਹੀਦਾ ਔਰ ਉਹਨਾਂ ਨੂੰ ਚੱਕ ਕੇ ਜੇਲ੍ਹ 'ਚ ਭੇਜਣਾ ਚਾਹੀਦਾ।
Thank you. ਪੱਲੀਝਿੱਕੀ ਸਾਹਿਬ, ਇੱਕ ਨਾ ਫਿਲੌਰ ਦੇ ਵਿੱਚ ਅ, ਲਗਾਤਾਰ ਦੂਜੀ ਵਾਰੀ ਅ, ਜਿਹੜਾ ਡਾਕਟਰ ਅੰਬੇਡਕਰ ਸਾਹਿਬ ਦੇ ਬੁੱਤ ਨਾਲ ਬੇਅਦਬੀ ਹੋਈ ਹੈ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਜੀ, ਬਹੁਤ ਮੰਦਭਾਗੀ ਗੱਲ ਹੈ ਜੀ ਕਿ ਸਾਡੇ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ, ਜਿਹੜੇ ਬਹੁਤ ਹੀ ਸਾਡੇ ਸਤਿਕਾਰਯੋਗ ਹੈ, ਸਾਰੇ ਹਿੰਦੁਸਤਾਨ ਦੇ ਵਿੱਚ ਉਹਨਾਂ ਦਾ ਦੁਨੀਆ ਦੇ ਵਿੱਚ ਵੱਡਾ ਵੱਡਾ ਸਤਿਕਾਰ ਹੈ, ਬਾਬਾ ਸਾਹਿਬ ਡਾਕਟਰ ਭੀਮ ਰਾਓ ਜੀ ਅੰਬੇਦਕਰ ਸਾਹਿਬ, ਜਿਨ੍ਹਾਂ ਨੇ ਸਾਨੂੰ ਬਰਾਬਰਤਾ ਦੇ ਹੱਕ ਲੈ ਕੇ ਦਿੱਤੇ, ਜਿਨ੍ਹਾਂ ਨੇ ਸਾਨੂੰ ਵੋਟ ਪਾਉਣ ਦਾ ਅਧਿਕਾਰ ਦਿੱਤਾ, ਜਿਨ੍ਹਾਂ ਨੇ ਸਮਾਜਿਕ ਬਰਾਬਰਤਾ ਲਿਆਉਣ ਲਈ ਸੰਵਿਧਾਨ ਦੇ ਵਿੱਚ ਜਿਹੜੇ ਦੱਬੇ ਹੋਏ ਲੋਕ ਸੀਗੇ, ਕੁਚਲੇ ਹੋਏ ਲੋਕ ਸੀਗੇ, ਉਹਨਾਂ ਦੇ ਜੀਵਨ ਪੱਧਰ ਨੂੰ ਵਧੀਆ ਬਣਾਉਣ ਲਈ, ਉੱਚਾ ਚੱਕਣ ਲਈ ਸੰਵਿਧਾਨ ਦੇ ਰਾਹੀਂ ਸਾਨੂੰ ਵਿਸ਼ੇਸ਼ ਜਿਹੜੇ ਆ ਉਹ ਅਧਿਕਾਰ ਦਿੱਤੇ ਔਰ ਹਰ ਇੱਕ ਬੰਦਾ ਉਹਨਾਂ ਦਾ ਸਤਿਕਾਰ ਕਰਦਾ ਹੈ। ਜੇ ਕੁਛ ਸ਼ਰਾਰਤੀ ਅਨਸਰ ਜਿਹੜੇ ਹੈ ਕਿਸੇ ਦੀ ਮਿਲੀ ਭੁਗਤ ਦੇ ਨਾਲ ਕਈ ਸ਼ਰਾਰਤਾਂ ਕਰਦੇ ਆ ਔਰ ਡਾਕਟਰ ਸਾਹਿਬ ਦੇ ਬੁੱਤ ਦੇ ਵਿੱਚ ਉੱਤੇ ਦੂਜੀ ਵਾਰੀ ਜਿਹੜੀ ਆ ਉਹ ਉਹਨਾਂ ਨੇ ਬੇਅਦਬੀ ਕੀਤੀ ਹੈ। ਸਾਨੂੰ ਇਸ ਗੱਲ ਦਾ ਬੜਾ ਦੁੱਖ ਹੈ ਔਰ ਜਦੋਂ ਵੀ ਕੋਈ ਜੇ ਸਰਕਾਰ ਇਹਦੇ ਲਈ ਕੋਈ ਪ੍ਰਬੰਧ ਨਹੀਂ ਕਰਦੀ ਰੋਕਥਾਮ ਲਈ, ਇਹਨਾਂ ਨੂੰ ਜਿਹੜੇ ਦੋਸ਼ੀ ਲੋਕ ਆ ਉਹਨਾਂ ਨੂੰ ਫੜ ਕੇ ਉਹਨਾਂ ਦੀਆਂ ਸਜ਼ਾਵਾਂ ਨਹੀਂ ਦਿੰਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਇਹਦਾ ਇਹਦੇ ਖਿਲਾਫ ਜਿਹੜਾ ਉਹ ਸੰਘਰਸ਼ ਜਿਹੜਾ ਉਹ ਆਰੰਭਿਆ ਜਾਊਗਾ ਔਰ ਅਸੀਂ ਸਾਰੇ ਜਣੇ ਡਟ ਕੇ ਇਹਦੀ ਪੁਰਜ਼ੋਰ ਸ਼ਬਦਾਂ ਨਾਲ ਨਿੰਦਾ ਕਰਦੇ ਹਾਂ।
ਨਹੀਂ ਸਰ, ਇਹ ਜਿਹੜਾ ਪੰਜਾਬ ਸਰਕਾਰ ਅਹ, ਪੰਜਾਬ ਸਰਕਾਰ ਦੇ ਵੱਲੋਂ ਤੁਸੀਂ ਕੀ ਉਮੀਦ ਕਰਦੇ ਹੋ?
ਪੰਜਾਬ ਸਰਕਾਰ ਨੂੰ ਰੋਕਣਾ ਚਾਹੀਦਾ ਹੈ ਔਰ ਜਿਹੜੇ ਵੀ ਲੋਕ ਹੈਗੇ ਆ ਉਹਨਾਂ ਨੂੰ ਫੜਿਆ ਜਾਣਾ ਚਾਹੀਦਾ ਹੈ ਔਰ ਮੈਂ ਸਮਝਦਾ ਕਿ ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਇਹਦੇ 'ਚ ਕਾਮਯਾਬ ਨਹੀਂ ਹੋ ਸਕੀ। ਇਹਨੂੰ ਬੇਅਦਬੀ ਨੂੰ ਰੋਕਣ ਲਈ ਉਹਨਾਂ ਨੇ ਕੋਈ ਖਾਸ ਉਪਰਾਲੇ ਨਹੀਂ ਕੀਤੇ ਔਰ ਓਵਰਨਾਈਟ ਜਿਹੜੇ ਆ ਬੰਦੇ ਕਾਬੂ ਕਰਕੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਣੀ ਤਾਂ ਚਾਹੀਦੀ ਹੈ, ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੁਝ ਇੱਦਾਂ ਦੀ ਅਣਸੁਖਾਵੀਂ ਜਿਹੜੀ ਘਟਨਾ ਨਾ ਵਾਪਰ ਜਾਵੇ, ਜਿਹਦੇ ਨਾਲ ਸਾਡਾ ਜਿਹੜਾ ਸਮਾਜ ਹੈ, ਸਾਡਾ ਜਿਹੜਾ ਪੰਜਾਬ ਹੈ, ਉਹਦੇ ਅਮਨ ਸ਼ਾਂਤੀ ਨੂੰ ਖਤਰਾ ਪੈਦਾ ਹੋਵੇ।
Thank you.